ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ, ਠੀਕ ਹੈ ਜੀ। ਅੱਜ ਵਾਲੀ ਜੋ ਵੀਡੀਓ ਆ, ਘੇਰੇ ਦਾ ਨਿਊ ਡਿਜ਼ਾਈਨ ਆਪਾਂ ਦੱਸਣ ਲੱਗੇ ਆ। ਬਾਟਮ ਨਾਲ ਦਾ, ਸਲਵਾਰ ਨਾਲ ਦਾ ਕੱਪੜਾ ਲਾ ਕੇ ਨਿਊ ਡਿਜ਼ਾਈਨ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਜੀ, ਦੇਖੋ ਇਸ ਵੀਡੀਓ ਦੇ ਵਿੱਚ, ਠੀਕ ਹੈ ਜੀ। ਆ ਆਪਣੇ ਕੋਲੇ ਵੀਰੇ ਸ਼ਰਟ ਆ ਤੇ ਆ ਆਪਣੇ ਕੋਲੇ ਬਾਟਮ ਦੇ ਨਾਲ ਦਾ ਜਿਹੜਾ ਕੱਪੜਾ ਗਾ ਉਹ ਆ ਸਲਵਾਰ ਨਾਲ ਦਾ ਕੱਪੜਾ। ਤਿੰਨ ਇੰਚ ਦੀ ਇਹ ਪੱਟੀ ਹੈਗੀ ਆ ਜੀ ਤੇ ਇਹ ਆਪਾਂ ਕੱਟ ਲੈਣੀ ਹੈ। ਤੁਸੀਂ ਇੰਨੀ ਤਿੰਨ ਇੰਚ ਦੀ, ਡੇਢ ਇੰਚ ਦੀ, ਦੋ ਇੰਚ ਦੀ, ਲਾਸਟ ਚਾਰ ਇੰਚ ਦੀ ਪੱਟੀ ਲਗਾ ਸਕਦੇ ਆ। ਫੋਲਡਿੰਗ ਕਰਕੇ ਚਾਰ ਵਾਲੀ ਦੋ ਹੋ ਜੂਗੀ, ਤਿੰਨ ਵਾਲੀ ਡੇਢ ਹੋ ਜੂਗੀ, ਠੀਕ ਹੈ ਜੀ। ਇੰਨਾ ਕਿ ਤੁਸੀਂ ਪੱਟੀ ਇਹ ਕੱਟ ਲਿਓ, ਠੀਕ ਹੈ। ਹੁਣ ਤੁਸੀਂ ਕੀ ਕਰਨਾ ਜੀ, ਆਹ ਕਮੀਜ਼ ਆਪਣੇ ਕੋਲੇ ਜਿਵੇਂ ਆਪਾਂ ਕਾਟਾ ਪਾਉਂਦੇ ਹੁੰਦੇ ਆ, ਉਸੇ ਲੋਟ ਫੋਲਡਿੰਗ ਕੀਤੀ ਹੋਈ ਆ, ਠੀਕ ਹੈ ਜੀ। ਉਸੇ ਲੋਟ ਫੋਲਡਿੰਗ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਪੱਟੀ ਦੇਖਣੀ ਹੈ ਤੁਸੀਂ ਵੀ ਕਿੰਨੇ ਇੰਚ ਤੇ ਲਗਾਉਣੀ ਆ। ਆਪਾਂ ਇਹ ਜਿਹੜੀ ਪੱਟੀ ਆ ਪੰਜ ਇੰਚ ਘੇਰ ਤੋਂ, ਜਿੱਥੇ ਆਪਾਂ ਤਰਪਾਈ ਫੋਲਡਿੰਗ ਫੱਟਾ ਕਰਦੇ ਹੁੰਦੇ ਆ, ਉਹ ਤਰਪਾਈ ਫੋਲਡਿੰਗ ਦੇ ਫੱਟੇ ਦੀ ਸੀਨ ਆਪਾਂ ਲਗਾ ਦਿੱਤੀ। ਹੁਣ ਤੁਸੀਂ ਕੀ ਕਰਨਾ ਜੀ, ਹੁਣ ਤੁਸੀਂ ਜਿਹੜੀ ਇਹ ਫੋਲਡਿੰਗ ਹੋਈ ਵੀ ਇੱਥੋਂ ਲੈ ਕੇ ਪੰਜ, ਸਾਢੇ ਪੰਜ ਇੰਚ ਤੇ ਮਾਰਕਿੰਗ ਕਰ ਲਿਓ। ਆ ਮੈਂ ਮਾਰਕਿੰਗ ਕੀਤੀ ਤੁਹਾਨੂੰ ਦਿਖਦੀ ਹੋਊਗੀ, ਠੀਕ ਹੈ ਜੀ। ਸਾਢੇ ਪੰਜ, ਪੰਜ ਇੰਚ ਤੇ ਮਾਰਕਿੰਗ ਇਸ ਤਰ੍ਹਾਂ ਕਰ ਲੈਣੀ ਆ, ਠੀਕ ਹੈ ਜੀ। ਕੱਟ ਕੇ ਪੱਟੀ ਵਿੱਚ ਪਾਊਗੀ ਇਹਦੇ, ਠੀਕ ਹੈ। ਇਹਨੂੰ ਕੱਟ ਲੈਣਾ। ਆ ਲਓ ਜੀ, ਜਿੱਥੇ ਜਿੱਥੇ ਆਪਾਂ ਮਾਰਕਿੰਗ ਕੀਤੀ ਹੈ ਵੀਰੇ, ਉਹ ਕੱਪੜਾ ਆਪਾਂ ਕੱਟ ਦੇਣਾ। ਤੇ ਹੁਣ ਆਪਾਂ ਇਹ ਜਿਹੜੀ ਕਮੀਜ਼ ਦੀ ਲੈਂਥ ਆ ਜਿੰਨੀ, ਉਹਨਾਂ ਪੂਰਾ ਪੂਰਾ ਕੱਟਿਆ ਹੋਇਆ ਹੈਗਾ। ਇਹਦੇ ਵਿੱਚ ਪੱਟੀ ਪੈ ਗਈ ਤਾਂ ਫਿਰ ਜੇ ਆਪਾਂ ਉਸੇ ਤਰ੍ਹਾਂ ਪੱਟੀ ਪਾਤੀ ਤਾਂ ਆਹ ਵਿਚਾਲੇ ਕੱਪੜਾ ਨਾ ਕੱਢਿਆ ਤਾਂ ਆਪਣੀ ਕਮੀਜ਼ ਦੀ ਲੈਂਥ ਵੱਧ ਜੂਗੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਜਿੰਨੀ ਆਪਾਂ ਇੰਚ ਦੀ ਆਪਾਂ ਪੱਟੀ ਪਾਉਣੀ ਹੋਈ ਹੈ ਨਾ, ਉਹਨੂੰ ਇਸ ਤਰ੍ਹਾਂ ਵੀਰੇ ਫੋਲਡਿੰਗ ਕਰ ਲੈਣਾ। ਇਹ ਡੇਢ ਕੁ ਪੌਣੇ ਕੁ ਦੋ ਇੰਚ ਦੀ ਪੱਟੀ ਬਣਦੀ ਹੈ ਮੇਰੇ ਕੋਲ। ਇਹਨੂੰ ਉੱਪਰ ਰੱਖ ਲੈਣਾ ਇਸ ਤਰ੍ਹਾਂ। ਉੱਪਰ ਰੱਖਦੇ ਹੋਏ ਓਨਾ ਕੱਪੜਾ ਕੱਟ ਦਿਓ, ਮਾਰਕਿੰਗ ਕਰ ਲਿਓ, ਠੀਕ ਹੈ। ਮਾਰਕਿੰਗ ਕਰਕੇ ਇਸ ਤਰ੍ਹਾਂ ਪੱਟੀ ਦੇ ਨਾਲ ਹੀ ਮਾਰਕਿੰਗ ਕਰ ਲਓ ਉਸੇ ਤਰ੍ਹਾਂ। ਆ ਲਓ ਜੀ, ਉਸੇ ਤਰ੍ਹਾਂ ਕਰ ਲਈ। ਇੰਨਾ ਕੱਪੜਾ ਵਿੱਚੋਂ ਕੱਢ ਦਿਓ। ਇਹ ਕੱਢ ਕੇ ਆਪਾਂ ਆਹ ਕੱਪੜਾ ਪਾ ਕੇ ਪੱਟੀ ਤਿਆਰ ਕਰਾਂਗੇ, ਠੀਕ ਹੈ। ਫਿਰ ਇਸ ਤਰ੍ਹਾਂ ਤੁਹਾਡੇ ਕਮੀਜ਼ ਦੀ ਲੈਂਥ ਨਹੀਂ ਵਧੂਗੀ, ਓਕੇ ਰਹੂਗੀ ਲੈਂਥ, ਠੀਕ ਹੈ ਜੀ। ਲੈਂਥ 'ਚ ਕੋਈ ਪ੍ਰੋਬਲਮ ਨਾ ਆਊਗੀ ਤੁਹਾਡੇ 'ਚ, ਓਕੇ ਜੀ। ਇੰਨੀ ਪੱਟੀ ਆਪਾਂ ਕੱਢਤੀ, ਜਿੰਨੀ ਆਪਾਂ ਪੱਟੀ ਵਿੱਚ ਐਕਸਟਰਾ ਪਾਉਣੀ ਆ ਹੋਰ ਤੇ ਓਨੀ ਪੱਟੀ ਵਿੱਚੋਂ ਕੱਢ ਦਿਓ। ਹੁਣ ਇਹ ਕੱਢਤੀ। ਹੁਣ ਤੁਸੀਂ ਕੀ ਕਰਨਾ ਵੀਰੇ, ਆਹ ਆਪਾਂ ਪਾਸੇ ਕਰ ਦਿਓ ਕਮੀਜ਼ ਦੇ ਪੱਲੇ ਤੇ ਆਹ ਵਾਲੀ ਲੇਸ ਲਗਾ ਕੇ ਪੱਟੀ ਤਿਆਰ ਕਰਾਂਗੀ, ਠੀਕ ਹੈ। ਬਾਟਮ ਨਾਲ ਦੀ, ਸਲਵਾਰ ਨਾਲ ਦੀ ਲੇਸ ਆ ਤੇ ਆ ਸਲਵਾਰ ਨਾਲ ਦਾ ਕੱਪੜਾ। ਹੁਣ ਤੁਸੀਂ ਕੀ ਕਰਨਾ, ਆਹ ਪੱਕੜ ਕੱਪੜੇ ਦੇ ਵਿੱਚ ਆਪਾਂ ਜੇ ਤਾਂ ਹੈਗਾ ਸਿੰਥੈਟਿਕ ਦੇ ਵਿੱਚ ਕੱਪੜਾ ਹਨਾ, ਜਾਂ ਸਰਦੀ ਵਾਲਾ ਸੂਟ ਕਹਿ ਲਓ ਤੁਸੀਂ, ਉਹ ਹੈਗਾ ਤਾਂ ਉਹਦੇ ਵਿੱਚ ਤਾਂ ਬੁਕਰਮ ਤੇ ਪੇਸਟਿੰਗ ਪੇਪਰ ਪਾ ਲਿਆ ਕਰੋ। ਕਾਟਨ ਦੇ ਸੂਟ ਦੇ ਵਿੱਚ ਨਾ ਪੇਸਟਿੰਗ ਪੇਪਰ ਜਾਂ ਆਪਾਂ ਬੁਕਰਮ ਪਾ ਲੈਂਦੇ ਆ, ਉਹ ਚੁੱਭਦੀ ਆ ਵੀਰੇ, ਗਰਮੀ ਦੇ ਵਿੱਚ ਉਸ ਤਰ੍ਹਾਂ ਨਹੀਂ ਸੈੱਟ ਰਹਿੰਦਾ, ਠੀਕ ਹੈ ਜੀ। ਤੇ ਬਾਕੀ ਜੇ ਤੁਸੀਂ ਪਾਉਣਾ ਚਾਹੁੰਦੇ ਆ ਹਨਾ ਤਾਂ ਪਾ ਸਕਦੇ ਆ ਤੇ ਪੇਸਟਿੰਗ ਪੇਪਰ ਵੀ ਲਗਾ ਸਕਦੇ ਆ ਤੇ ਬੁਕਰਮ ਵੀ ਪਾ ਸਕਦੇ ਆ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜਿਵੇਂ ਆਪਾਂ ਪੱਟੀ ਆ ਇੱਥੇ ਇਸ ਤਰ੍ਹਾਂ ਸੀਨ ਲਗਾ ਲੈਣੀ ਆ, ਤਾਂ ਕਿ ਇੱਕੋ ਜਿਹੀ ਰਵੇ, ਹਨਾ। ਸਾਰੀ ਸੀਨ ਲਗਾ ਲਓ ਜਿੰਨੀ ਆਪਣੇ ਘੇਰ ਹੈਗਾ, ਘੇਰ ਨਾਪ ਦੀ ਆਪਾਂ ਇਹ ਪੱਟੀ ਕੱਟ ਲਈ ਸੀ। ਪੱਟੀ ਕੱਟ ਕੇ ਸੀਨ ਲਗਾ ਲੈਣੀ, ਫਿਰ ਆਪਾਂ ਇਹਦੇ ਉੱਤੇ ਲੇਸ ਜੁਆਇੰਟ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਪੱਟੀ ਤਿਆਰ ਕਰ ਲਿਓ ਪਹਿਲਾਂ, ਫਿਰ ਨਾ ਇਸ ਤਰ੍ਹਾਂ ਜਦੋਂ ਤੁਸੀਂ ਸੀਨ ਲਗਾ ਲਓਗੇ ਕੱਪੜਾ ਘਟੂ ਵਧੂਗਾ ਨਹੀਂ, ਕਿਉਂਕਿ ਇੱਧਰ ਬੰਦ ਸਾਈਡ ਤੋਂ ਤਾਂ ਕੋਈ ਪ੍ਰੋਬਲਮ ਹੀ ਨਹੀਂ। ਇੱਧਰ ਜਿਹੜਾ ਖੁੱਲੇ ਪਾਸੇ ਆ ਪੱਟਾ, ਪੱਟੀ ਆਪਾਂ ਜਿੱਧਰ ਨੂੰ ਫੋਲਡਿੰਗ ਕੀਤੀ ਆ ਹਨਾ, ਉਧਰ ਨੂੰ ਹੋ ਜਾਊਗਾ ਕੱਪੜਾ। ਕਈ ਵਾਰ ਘੱਟ ਵੱਧ ਜਾਂਦਾ ਗਾ, ਮਸ਼ੀਨ ਦੇ ਨੀਚੇ ਵੀ ਫਿਸਲ ਜਾਂਦਾ, ਫਿਸਲ ਕੇ ਸੀਨ ਇੱਧਰ ਉੱਧਰ ਵੀ ਹੋ ਸਕਦੀ ਹੈ। ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਜਿਹੜੇ ਐਕਸਟਰਾ ਧਾਗੇ ਵਗੈਰਾ ਗੇ ਉਹ ਕੱਟ ਦੇਣੇ ਆ ਜੀ। ਹੁਣ ਤੁਸੀਂ ਆਹ ਪੱਟੀ ਲੈ ਲੈਣੀ ਹੈ ਵੀਰੇ, ਠੀਕ ਹੈ। ਇਹ ਪੱਟੀ ਲੈ ਕੇ ਇਹਦੇ ਉੱਪਰ ਇਸ ਤਰ੍ਹਾਂ ਆਪਾਂ ਪੱਟੀ ਤਿਆਰ ਕਰ ਲੈਣੀ ਹੈ ਇੱਕ, ਠੀਕ ਹੈ ਜੀ। ਆਹ ਸਿੱਧਾ ਉਲਟ ਸਾਈਡ ਤੇ ਸਿੱਧਾ ਪਾਸਾ ਦੇਖ ਲਿਓ, ਇਹਦਾ ਸਿੱਧਾ ਪਾਸਾ ਇਹ ਆ, ਉਲਟ ਸਾਈਡ ਇਹ ਆ, ਠੀਕ ਹੈ ਜੀ। ਹੁਣ ਤੁਸੀਂ ਸਿੱਧੇ ਪਾਸਾ ਰੱਖ ਕੇ ਹੀ ਇਸ ਤਰ੍ਹਾਂ ਇਸ ਤਰ੍ਹਾਂ ਸੀਨ ਲਗਾਉਣੀ, ਠੀਕ ਹੈ ਜੀ। ਤੇ ਜਿਹੜੀ ਸੀਨ ਲਗਾਉਣੀ ਆ ਉਹ ਨੋਕ ਤੇ ਲਗਾਉਣੀ ਆ ਬਿਲਕੁਲ, ਠੀਕ ਹੈ ਜੀ। ਬਿਲਕੁਲ ਨੋਕ ਦੇ ਉੱਪਰ ਇਸ ਤਰ੍ਹਾਂ ਰੱਖ ਕੇ ਸੀਨ ਲਗਾਇਓ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਰੱਖ ਲੈਣਾ ਜੀ, ਇਸ ਤਰ੍ਹਾਂ ਰੱਖਦੇ ਹੋਏ ਸੀਨ ਲਗਾ ਲੈਣੀ ਹੈ ਤੁਸੀਂ, ਠੀਕ ਹੈ। ਇਸ ਤਰ੍ਹਾਂ ਜਦੋਂ ਤੁਸੀਂ ਪੱਟੀ ਵੀਰੇ ਪਹਿਲਾਂ ਤਿਆਰ ਕਰ ਲਓਗੇ, ਫਿਰ ਤੁਸੀਂ ਜਦੋਂ ਕਮੀਜ਼ ਦੇ ਨਾਲ ਜੁਆਇੰਟ ਕਰਦੇ ਆ ਉਦੋਂ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ ਜੀ। ਇਸ ਤਰ੍ਹਾਂ ਜੁਆਇੰਟ ਕਰ ਲਿਆ ਕਰੋ ਪਹਿਲਾਂ ਪੱਟੀ ਵਗੈਰਾ ਇਸ ਤਰ੍ਹਾਂ ਦੇ ਡਿਜ਼ਾਈਨਿੰਗ ਦੇ ਲਈ ਨਾ ਪੱਟੀ ਪਹਿਲਾਂ ਤਿਆਰ ਕਰ ਲਿਆ ਕਰੋ। ਆਹ ਲਓ ਜੀ, ਇਸ ਤਰ੍ਹਾਂ ਆਪਾਂ ਪੱਟੀ ਤਿਆਰ ਕਰ ਲੈਂਦੇ ਹਾਂ। ਪੱਟੀ ਤਿਆਰ ਕਰਨ ਤੋਂ ਬਾਅਦ ਆਪਾਂ ਫਿਰ ਉੱਪਰ ਲਗਾਵਾਂਗੇ। ਦੇਖਿਓ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਨਿਊ ਡਿਜ਼ਾਈਨ ਹੈ ਇਹ, ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੁਣ ਇਹ ਡਿਜ਼ਾਈਨ ਬਹੁਤ ਜ਼ਿਆਦਾ। ਬਸ ਇਸੇ ਤਰ੍ਹਾਂ ਆਪਾਂ ਪੱਟੀ ਬਣਾ ਕੇ ਤਿਆਰ ਕਰ ਲਈਏ, ਠੀਕ ਹੈ ਜੀ। ਹਾਂਜੀ, ਹੁਣ ਕੀ ਕਰਨਾ, ਹੁਣ ਆਪਾਂ ਇੱਕ ਪਾਸੇ ਪੱਟੀ ਲਗਾ ਲਈ ਵੀਰੇ ਤੇ ਜਾਲੀ ਆਹ ਵਾਲੀ ਲੇਸ ਲਗਾ ਲਈ ਹੈ ਨਾ, ਦੂਸਰੇ ਪਾਸੇ ਵੀ ਲਗਾ ਲੈਣੀ ਹੈ ਇਸੇ ਤਰ੍ਹਾਂ ਜੀ। ਇਸ ਤਰ੍ਹਾਂ ਰੱਖੋਗੇ, ਇਸ ਤਰ੍ਹਾਂ ਰੱਖ ਕੇ ਫਿਰ ਇੱਧਰ ਵੀ ਸੀਨ ਲਗਾ ਦੋਗੇ, ਠੀਕ ਹੈ ਜੀ। ਸੀਨ ਲਗਾ ਕੇ ਪੱਟੀ ਤਿਆਰ ਕਰ ਲਈਏ, ਫਿਰ ਮੈਂ ਤੁਹਾਨੂੰ ਜੁਆਇੰਟ ਕਰਨਾ ਕਮੀਜ਼ ਦੇ ਉੱਪਰ, ਘੇਰੇ ਦੇ ਉੱਪਰ ਦੱਸਦੀ ਹਾਂ। ਇਸ ਤਰ੍ਹਾਂ ਗੁੰਮ ਕਰਕੇ ਸੀਨ ਲਗਾ ਕੇ ਤੁਸੀਂ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋਊਗਾ, ਠੀਕ ਹੈ ਜੀ। ਹਾਂਜੀ, ਹੁਣ ਦੇਖੋ ਜੀ ਤੁਸੀਂ ਕੀ ਕਰਨਾ, ਪੱਟੀ ਬਣ ਕੇ ਤਿਆਰ ਹੋ ਗਈ। ਆਪਣੇ ਕੋਲ ਜਿਹੜਾ ਘੇਰੇ ਦਾ ਆਪਾਂ ਨੀਚੇ ਵਾਲਾ ਪੱਲਾ ਕਟਾਈ ਕੀਤਾ, ਵਿਚਾਲੇ ਕੱਪੜਾ ਕੱਢਤਾ ਸੀ ਉਹ ਆ। ਇਹਨੂੰ ਕੀ ਕਰਨਾ, ਆਹ ਸਿੱਧਾ ਪਾਸਾ ਰੱਖਣਾ, ਆਹ ਸਿੱਧੇ ਨਾਲ ਸਿੱਧਾ ਇਸ ਤਰ੍ਹਾਂ ਮੈਚ ਕਰ ਦੇਣਾ। ਇਸ ਤਰ੍ਹਾਂ ਮੈਚ ਕਰਕੇ ਜਿੰਨੀ ਕੁ ਆਪਾਂ ਸੀਨ ਦੇ ਪਹਿਲਾਂ ਨੱਪ ਕੇ ਨਾ ਲੇਸ ਲਗਾਈ ਆ, ਉਨੀ ਕੁ ਸਿਲਾਈ ਲਗਾਉਂਦੇ ਜਾਣਾ, ਠੀਕ ਹੈ ਜੀ। ਇੱਕੋ ਜਿਹੀ ਸੀਨ ਲਗਾਇਓ ਇਸ ਤਰ੍ਹਾਂ ਜੀ। ਆਹ ਕੱਪੜਾ ਨੀਚੇ ਆ, ਸਿੱਧੇ ਨਾਲ ਸਿੱਧਾ ਪਾਸਾ ਮੈਚ ਆ, ਬਸ ਇਕੱਲੇ ਕਟਾਮ ਜਿਹੇ ਦਿਸਣਗੇ ਗਲਾਈ ਦੇ ਵਿੱਚ ਜਿਹੜੇ ਬਣੇ ਹੋਏ ਆ। ਇਸ ਤਰ੍ਹਾਂ ਸੀਨ ਲਗਾ ਲਿਓ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾਉਂਦੇ ਜਾਣਾ ਆਸਤੇ ਆਸਤੇ, ਬਸ ਕੋਈ ਕੱਪੜਾ ਖਿੱਚਣਾ ਨਹੀਂ, ਕੋਈ ਅੱਗੇ ਪਿੱਛੇ ਨਹੀਂ ਕਰਨਾ। ਇਸ ਤਰ੍ਹਾਂ ਧਿਆਨ ਰੱਖਦੇ ਹੋਏ ਸੀਨ ਲੱਗੂਗੀ। ਆ ਦੇਖੋ ਜੀ, ਨਾਲੇ ਤਾਂ ਇਹ ਸੀਨ ਆ ਜਿਹੜੀ ਵੀਰੇ ਗੁੰਮ ਲਾ ਕੇ ਤਿਆਰ ਹੋ ਜਾਂਦੀ ਹੈ, ਨਾਲੇ ਫਿਨਿਸ਼ਿੰਗ ਜ਼ਿਆਦਾ ਆਉਂਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾ ਲਿਓ।
ਹਾਂਜੀ, ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਪੱਟੀ ਲਗਾ ਲਈ ਨੀਚੇ ਨਾ, ਤੇ ਹੁਣ ਉੱਪਰ ਕਮੀਜ਼ ਦਾ ਪੱਲਾ ਜਿਹੜਾ ਉੱਪਰਲਾ ਉਹਨੂੰ ਵੀ ਜੁਆਇੰਟ ਕਰਨਾ। ਉਹਨੂੰ ਕਿਸ ਤਰ੍ਹਾਂ ਕਰਨਾ, ਉਸੇ ਤਰ੍ਹਾਂ ਇਸ ਨੂੰ ਕਰਨਾ, ਠੀਕ ਹੈ ਜੀ। ਸਿੱਧੇ ਨਾਲ ਸਿੱਧਾ ਪਾਸਾ ਮੈਚ ਕਰ ਲਿਓ ਵੀਰੇ ਇਸ ਤਰ੍ਹਾਂ, ਠੀਕ ਹੈ। ਆਹ ਆਪਾਂ ਪੱਟਾ ਪੱਲਾ ਨੀਚੇ ਰੱਖ ਲੈਣਾ ਪੱਟੀ ਵਾਲਾ ਉਸੇ ਤਰ੍ਹਾਂ, ਤੇ ਉਸੇ ਤਰ੍ਹਾਂ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਮੈਚ ਕਰਦੇ ਹੋਏ ਰੱਖ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਜਦੋਂ ਤੁਸੀਂ ਸੀਨ ਲਗਾਓਗੇ ਨਾ, ਸੀਨ ਪਰਫੈਕਟ ਲੱਗੂਗੀ ਤੁਹਾਡੀ। ਤੇ ਨੀਚੋਂ ਆਪਾਂ ਕੱਪੜਾ ਸੈੱਟ ਕਰਕੇ ਰੱਖ ਲੈਣੇ ਉਹਨੇ, ਪਤਾ ਲੱਗਦਾ ਰਹਿੰਦਾ ਵੀ ਸੀਨ ਕਿੱਥੇ ਕੁ ਲੱਗ ਰਹੀ ਆ, ਹਨਾ। ਇਸ ਤਰ੍ਹਾਂ ਲਗਾ ਲਿਓ ਬਸ, ਸਿੱਧੇ ਪਾਸੇ ਨਾਲ ਸਿੱਧਾ ਪਾਸਾ ਮੈਚ ਕਰਦੇ ਜਾਣਾ ਤੇ ਸੀਨ ਲਗਾਉਂਦੇ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਜੀ ਮੈਂ ਤੁਹਾਨੂੰ ਸਾਰੀ ਸੀਨ ਲਗਾ ਕੇ ਦਿਖਾਉਣੀ ਆ ਇਸ ਤਰ੍ਹਾਂ। ਬਸ ਸੀਨ ਪਰਫੈਕਟ ਹੋਵੇ, ਕਿਤੋਂ ਲੇਸ ਘੱਟ ਵਿੱਚ ਕਰ ਦੋ ਹਨਾ ਸੀਨ ਦੇ, ਕਿਤੋਂ ਵੱਧ ਕਰ ਦੋ, ਉਸ ਤਰ੍ਹਾਂ ਆਊਟ ਲੱਗੂਗੀ। ਬਾਕੀ ਇਸ ਤਰ੍ਹਾਂ ਸੀਨ ਕੋਈ ਡਿਜ਼ਾਈਨ ਜ਼ਿਆਦਾ ਔਖਾ ਨਹੀਂਗਾ, ਬਹੁਤ ਸੌਖਾ ਡਿਜ਼ਾਈਨ ਬਣ ਕੇ ਈਜੀ ਤਿਆਰ ਹੋ ਜਾਂਦਾ ਹੈ ਨਾ। ਇਸ ਤਰ੍ਹਾਂ ਲਗਾ ਲਿਓ ਬਸ, ਤੇ ਮੁੜ ਕੇ ਸੀਨ ਨੱਪ ਵੀ ਦਿਓ ਤੁਸੀਂ, ਇਹ ਗੁੰਮ ਸੀਨ ਲੱਗ ਜੂਗੀ ਫਿਰ। ਹਾਂਜੀ, ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਹੁਣ ਤੁਸੀਂ ਕੀ ਕਰਨਾ, ਇਹਦੇ ਉੱਪਰ ਹੀ ਵੀਰੇ ਸੀਨ ਨੱਪਣੀ ਆਪਾਂ, ਠੀਕ ਹੈ, ਤੇ ਤਾਂ ਕਿ ਫਿਰ ਨਾ ਫਿਨਿਸ਼ਿੰਗ ਦੇ ਨਾਲ ਸੀਨ ਹਿਲਦੀ ਨਹੀਂ ਤੇ ਪੂਰੀ ਫਿਨਿਸ਼ਿੰਗ ਆਊਗੀ। ਇਸ ਤਰ੍ਹਾਂ ਇਹਨੂੰ ਨਾ ਗੁੰਮ ਕਰ ਦਿਓ, ਇਸ ਤਰ੍ਹਾਂ ਰੱਖ ਲਿਓ ਇਸ ਤਰ੍ਹਾਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾ ਦੇਣੀ, ਇੱਕ ਪਾਸੇ ਮੈਂ ਲਗਾ ਦਿੱਤੀ ਸੀਗੀ। ਫਿਰ ਜੇ ਸਾਰਾ ਤੁਹਾਨੂੰ ਦਿਖਾਉਂਦੇ ਆ ਵੀਰੇ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਨਾ, ਉਹਦਾ ਕਰਕੇ ਆਪਾਂ ਇਸ ਤਰ੍ਹਾਂ ਸੀਨ ਲਗਾਉਂਦੇ ਜਾਣਾ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਪਣਾ ਰੈਡੀ ਹੋ ਗਿਆ। ਬਹੁਤ ਸੋਹਣਾ ਡਿਜ਼ਾਈਨ ਲੱਗੂ ਸਲਵਾਰ ਨਾਲ ਦਾ ਕੱਪੜਾ ਇਹ, ਠੀਕ ਹੈ ਜੀ। ਹਾਂਜੀ, ਆਹ ਸੀਨ ਵੀ ਆਪਣੀ ਲੱਗ ਕੇ ਹੋ ਗਈ ਰੈਡੀ, ਤੇ ਤੁਹਾਨੂੰ ਮੈਂ ਹੁਣ ਦਿਖਾਉਂਦੀ ਆ ਨੀਚੋਂ ਕੱਢ ਕੇ ਕੱਪੜਾ। ਦੇਖੋ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋ ਗਿਆ, ਬਹੁਤ ਸੋਹਣਾ ਲੱਗਦਾ, ਠੀਕ ਹੈ ਜੀ। ਇਸ ਤਰ੍ਹਾਂ ਫੋਲਡਿੰਗ ਕਰਕੇ ਕੱਪੜਾ ਹੋ ਗਿਆ, ਆ ਦੇਖੋ ਜੀ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ, ਦੇਖੋ ਜੀ, ਠੀਕ ਹੈ। ਬਹੁਤ ਸੋਹਣਾ ਲੱਗੂਗਾ ਪਹਿਨਿਆ ਹੋਇਆ, ਘੇਰੇ ਦਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਰੈਡੀ ਹੋ ਗਿਆ, ਠੀਕ ਹੈ ਜੀ। ਇਸੇ ਤਰ੍ਹਾਂ ਦੇ ਡਿਜ਼ਾਈਨ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।